ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜ੍ਹੇ ਸੀ ਜੀ ਸਿੱਖ ਦਸਤਾਰ ਸੈਂਟਰ। ਇਹ ਜਿਹੜੀ ਲੋਕੇਸ਼ਨ ਹੈ ਜੀ ਸੰਗਰੂਰ ਦੀ ਹੈ। ਸੰਗਰੂਰ ਨਾਨਕਲਾ ਚੌਂਕ ਨੂੰ ਜਿਹੜੀ ਰੋਡ ਜਾਂਦੀ ਹੈ ਮਾਨਸ਼ਾਹੀਆ ਕਲੋਨੀ ਦੇ ਬਿਲਕੁਲ ਸਾਹਮਣੇ। ਤੇ ਇੱਥੇ ਜੀ ਜਿਵੇਂ ਖੂੰਡੇ, ਜਿਹੜੀ ਕਿ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹਨਾ, ਖੂੰਡੇ ਵਾਲੀ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਦੁਬਾਰਾ ਤੋਂ ਫਿਰ ਅਸੀਂ ਅਪਡੇਟ ਹੋਏ ਹਾਂ ਤੇ ਵੀਡੀਓ ਨੂੰ ਪਹਿਲਾਂ ਵਾਂਗੂ ਪਿਆਰ ਦਈਓ। ਅੱਜ ਫਿਰ ਤੁਹਾਨੂੰ ਦਿਖਾਉਣੇ ਆ ਵੀ ਕੀ ਕੁਛ ਹੈ। ਤੇ ਲਓ ਜੀ ਦੋਸਤੋ, ਆ ਗਏ ਆਪਾਂ ਅੰਦਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਇਸ ਲਈ ਅਸੀਂ ਦੁਬਾਰਾ ਤੋਂ ਫਿਰ ਅਪਡੇਟ ਕਰ ਰਹੇ ਹਾਂ। ਹੋਰ ਜੀ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਮਿੱਕੇ ਵੀਰੇ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਸ਼ੋਪ ਤੇ ਪਹੁੰਚੇ ਹੋ।
Thank you. ਤੇ ਕੀ ਕੁਛ ਹੈ ਫਿਰ ਆਪਣੇ ਕੋਲ?
ਵੀਰੇ, ਆਪਣੇ ਕੋਲ ਵਿੱਚ ਪਿਓਰ ਪਿੱਤਲ ਦੇ ਵਿੱਚ ਲਗਜ਼ਰੀ ਆਈਟਮਾਂ, ਸਟਿੱਕਾਂ ਵਗੈਰਾ ਨੇ, ਜੋ ਕਿ 2 ਫੁੱਟ ਤੋਂ ਸਟਾਰਟ ਹੋ ਕੇ 3 ਫੁੱਟ ਦੇ ਵਿੱਚ ਆਪਣੇ ਕੋਲ ਸਟਿੱਕਾਂ ਨੇ ਜੀ।
ਅੱਛਾ ਜੀ।
ਬਾਕੀ ਤੁਸੀਂ ਆਪਦੇ ਅਕੋਰਡਿੰਗ ਕਸਟਮਾਈਜ਼ ਵੀ ਕਰਾ ਸਕਦੇ ਹੋ। ਜਿਵੇਂ ਆਹ 2 ਫੁੱਟ ਦੇ ਵਿੱਚ ਆ ਗਈਆਂ ਜੀ ਸਟਿੱਕਾਂ ਤੇ ਆ ਪਿਓਰ ਪਿੱਤਲ ਦੇ ਵਿੱਚ।
ਅੱਛਾ ਜੇ ਠੀਕ ਹੈ। ਤੇ ਦੋਸਤੋ, ਇਹਨਾਂ ਦੀ ਖਾਸੀਅਤ ਇਹ ਹੈ ਜਿਹੜਾ ਇਹਨਾਂ ਦੇ ਹੈਂਡਲ ਵਗੈਰਾ ਨੇ ਬੜੇ ਜੈਨੂਅਨ ਤਰੀਕੇ ਨਾਲ ਬਣੇ ਹੋਏ ਨੇ, ਬਹੁਤ ਸਫਾਈ ਨਾਲ, ਸਫਾਈ ਦਾ ਧਿਆਨ ਦਿੱਤਾ ਹੋਇਆ ਜਦੋਂ ਇਹਨੂੰ ਬਣਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਹੋਰ ਵੀ ਬਹੁਤ ਵੈਰਾਈਟੀ ਹੈ।
ਜਿਵੇਂ ਕਿ ਆਹ ਆ ਗਿਆ ਜੀ, ਇਹ ਵੀ ਸਪੋਰਟ ਵਾਸਤੇ ਆ। ਇਹ ਹੈਂਡਲ ਤੇ ਇਹ ਹੈਂਡਲ ਦਾ ਕਾਫੀ ਫਰਕ ਆ ਜੀ, ਦੋਨੇ ਸ਼ੇਪ ਦਾ ਫਰਕ ਆ।
ਠੀਕ ਹੈ ਜੀ।
ਐਵੇਂ ਇੱਕ ਹੋਰ ਸਟਿੱਕ ਆ ਜਾਂਦੀ ਆ ਜੋ ਕਿ ਬਹੁਤ ਹੈਵੀ ਸਟਿੱਕ ਦੇ ਵਿੱਚ ਬਣੀ ਹੋਈ ਹੈ ਜੀ ਆਪਣੀ। ਇੱਧਰ ਰੱਖਤੀ ਹੁਣ, ਆਹ ਦੇਖ ਸਕਦੇ ਹੋ ਤੁਸੀਂ ਜੀ, ਇਹਦਾ ਹੈਂਡਲ ਬਹੁਤ ਹੈਵੀ ਹੈ ਜੀ। ਇਹ ਵੀ ਪਿਓਰ ਪਿੱਤਲ ਦੇ ਵਿੱਚ ਆ। ਇਸੇ ਤਰ੍ਹਾਂ ਤੁਸੀਂ ਇਹ ਤਾਂ ਸਿੰਗਲ ਪੀਸ ਦੇ ਵਿੱਚ ਆ ਗਏ, ਤੁਸੀਂ 3 ਪੀਸ ਦੇ ਵਿੱਚ ਵੀ ਸਾਡੇ ਤੋਂ ਸਟਿੱਕ ਲਿਜਾ ਸਕਦੇ ਹੋ। ਜਿਵੇਂ ਕੋਈ ਕੈਰੀ ਕਰਨੀ ਆ, ਕਿਤੇ ਬਾਹਰ ਅੰਦਰ ਲੈ ਕੇ ਜਾਣੀ ਆ, ਤਾਂ ਉਹ ਇਹ ਤਿੰਨ ਹਿੱਸਿਆਂ 'ਚ ਖੁੱਲ੍ਹ ਜਾਂਦੀ ਹੈ ਜੀ।
ਅੱਛਾ, ਇਹ ਤਿੰਨ ਹਿੱਸਿਆਂ 'ਚ ਖੁੱਲ ਜਾਂਦੀ ਹੈ, ਜਿਵੇਂ ਕਿਤੇ ਲੈ ਕੇ ਜਾਣੀ ਹੋਵੇ।
ਹਾਂਜੀ ਹਾਂ, ਕਿਤੇ ਬਾਹਰ ਅੰਦਰ ਲੈ ਕੇ ਜਾਣੀ ਆ, ਬੈਗ ਦੇ ਵਿੱਚ ਬਹੁਤ ਆਸਾਨੀ ਨਾਲ ਪੈ ਜਾਂਦੀ ਹੈ ਜੀ। ਕਿਤੇ ਤੁਸੀਂ ਕਿਤੇ ਫੰਕਸ਼ਨ 'ਤੇ ਚੱਲੇ ਹੋ ਤਾਂ ਤੁਸੀਂ ਆਪਦੇ ਨਾਲ ਵੀ ਕੈਰੀ ਕਰਕੇ ਲਿਜਾ ਸਕਦੇ ਹੋ ਜੀ। ਜੀ ਵੀਰੇ, ਤੁਸੀਂ ਹੈ ਨਾ ਜਿਵੇਂ ਆਹ ਸਟਿੱਕ ਦੇਖ ਸਕਦੇ ਹੋ ਤੁਸੀਂ, ਇਹ ਪੂਰਾ ਹੋਰਸ ਤਿਆਰ ਕੀਤਾ ਹੋਇਆ ਜੀ। ਇਹ ਵੀ 3 ਕੁ ਫੁੱਟ ਦੇ ਵਿੱਚ ਤਿਆਰ ਕੀਤੀ ਹੋਈ ਹੈ, ਇਹ ਬੈਂਤ ਦੇ ਉੱਤੇ ਤਿਆਰ ਹੋਈ ਹੋਈ ਆ।
ਠੀਕ ਹੈ।
ਜੇਕਰ ਤੁਸੀਂ ਆਪਦੇ ਅਕੋਰਡਿੰਗ ਕੋਈ ਚੀਜ਼ ਕਸਟਮਾਈਜ਼ ਵੀ ਕਰਾਉਣਾ ਚਾਹੁੰਦੇ ਹੋ, ਕੋਈ ਹੋਰਸ ਦੂਜੇ ਹੋਰਸ 'ਤੇ ਲਵਾਉਣਾ ਚਾਹੁੰਦੇ ਹੋ, ਸਾਈਜ਼ ਵੱਡਾ ਛੋਟਾ ਕਰਾਉਣਾ ਚਾਹੁੰਦੇ ਹੋ, ਉਹ ਵੀ ਆਪਾਂ ਕਰਕੇ ਦੇ ਸਕਦੇ ਹਾਂ ਜੀ।
ਉਹ ਵੀ ਉਹ ਕਸਟਮਰ ਦੀ ਮਰਜ਼ੀ ਨਾਲ ਬਣ ਸਕਦਾ ਕੁਝ ਵੀ, ਜਿਵੇਂ ਹੈਂਡਲ ਆਪਣੀ ਮਰਜ਼ੀ ਨਾਲ ਕੋਈ ਬਣਵਾਉਣਾ ਹੈ।
ਹਾਂਜੀ ਹਾਂ, ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਐਵੇਂ ਆਪਣੇ ਕੋਲ ਜੀ ਪਿਓਰ ਪਿੱਤਲ ਦੇ ਵਿੱਚ ਤਿਆਰ ਕੀਤੇ ਹੋਏ ਖੁੰਡੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ 57 ਇੰਚ ਦਾ ਖੁੰਡਾ ਜੀ, ਨੋਰਮਲ ਸਾਈਜ਼ ਆਪਣਾ। ਇਹਦੇ ਉੱਤੇ ਤੁਸੀਂ ਵੱਡਾ ਸਾਈਜ਼ ਤਿਆਰ ਕਰਾਉਣਾ ਚਾਹੁੰਦੇ ਹੋ, ਉਹ ਵੀ ਹੋ ਜਾਊਗਾ। ਇਹ ਵੀ ਪਿਓਰ ਪਿੱਤਲ ਦੇ ਉੱਤੇ ਤਿਆਰ ਹੋਇਆ ਹੋਇਆ, ਬਾਂਸ ਦੇ ਉੱਤੇ ਤਿਆਰ ਹੋਇਆ ਹੋਇਆ ਜੀ। ਐਵੇਂ ਦੀ ਇੱਕ ਆਈਟਮ ਆਪਣੇ ਕੋਲ ਹੋਰ ਆ ਜੀ, ਜਿਵੇਂ ਕਿ ਫੋਰਨ ਵਾਲੇ ਵੀਰ ਲੱਭਦੇ ਨੇ, ਇਹ ਸਾਡਾ ਫੋਰਨ ਦੇ ਵਿੱਚ ਕਾਫੀ ਜਾਂਦਾ ਖੁੰਡਾ। ਇਹ ਟਾਹਲੀ ਦੇ ਉੱਤੇ ਤਿਆਰ ਹੋਇਆ ਹੋਇਆ ਜੀ ਖੁੰਡਾ, ਤੇ ਇਹ ਦੋ ਪੀਸਾਂ 'ਚ ਖੁੱਲ੍ਹ ਜਾਂਦਾ ਜੀ। ਇਹ ਜੁਆਇੰਟ ਲੱਗਿਆ ਹੋਇਆ ਇਹਦੇ ਵਿੱਚ, ਤੁਹਾਨੂੰ ਦਿਖਾ ਸਕਦੇ ਹਾਂ ਜੀ। ਇਹ ਐਡਾ ਕੁ ਤਿਆਰ ਹੋ ਜਾਏਗਾ ਜੀ, ਤੁਸੀਂ ਕਿਸੇ ਵੀ ਕੈਰੀ ਕਰ ਸਕਦੇ ਹੋ, ਲਿਜਾ ਸਕਦੇ ਹੋ ਜੀ। ਇਹ ਵੀ ਪਿਓਰ ਪਿੱਤਲ ਦੇ ਵਿੱਚ, ਠੋਸ ਪਿੱਤਲ ਦੇ ਵਿੱਚ ਬਣਿਆ ਹੋਇਆ।
ਜਿਵੇਂ ਵੀਰੇ ਆਹ ਸਾਰਾ ਪਿੱਤਲ ਲੱਗਿਆ ਹੋਇਆ ਦੇਖੋ, ਇਹ ਪਿੱਤਲ ਦੀ ਤੁਹਾਡੀ ਗਾਰੰਟੀ ਵਗੈਰਾ ਹੁੰਦੀ ਹੈ?
ਹਾਂਜੀ ਹਾਂ ਵੀਰੇ, ਗਰੰਟੀ ਆਪਣੀ ਪਿੱਤਲ ਦੀ ਹੋਏਗੀ ਵੀ ਪਿਓਰ 100% ਪਿੱਤਲ ਆ ਜੀ।
ਠੀਕ ਹੈ।
ਹਾਂਜੀ, ਗਰੰਟੀ ਆਪਣੀ ਪਿੱਤਲ ਦੀ ਹੀ ਹੋਏਗੀ, ਪਿਓਰ ਪਿੱਤਲ ਦੀ। ਐਵੇਂ ਹੀ ਤੁਸੀਂ ਦੇਖੋ, ਆਹ ਖੁੰਡਾ ਇੱਕ ਨਵਾਂ ਤਿਆਰ ਕਰਵਾਇਆ ਆਪਾਂ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਇਹ ਵੀ ਹੋਰਸ ਦਾ ਉੱਤੇ ਫੇਸ ਲਾਇਆ ਜੀ, ਬਾਕੀ ਸਾਈਜ਼ ਸੇਮ ਆ, ਸਾਈਜ਼ ਤੁਸੀਂ ਆਪਦੇ ਅਕੋਰਡਿੰਗ ਕਸਟਮਾਈਜ਼ ਵੀ ਕਰਾ ਸਕਦੇ ਹੋ।
ਓਕੇ, ਜਿਵੇਂ ਇੱਕ ਥੱਲੇ ਛੁਰੀਆਂ ਵਾਲੇ ਹੁੰਦੇ ਨੇ, ਉਹ ਵੀ ਮਿਲ ਜਾਂਦੇ ਨੇ?
ਵੀਰੇ ਹਾਂ, ਤਿੱਖੇ, ਹਾਂ, ਅੱਗੇ ਨੋਕ ਲਵਾ ਸਕਦੇ ਹੋ। ਜਿਵੇਂ ਤੁਹਾਨੂੰ ਦਿਖਾਨਾ, ਇਹ ਹੈਗਾ ਜੀ 51 ਇੰਚ 'ਚ ਤਿਆਰ ਹੋਇਆ ਹੋਇਆ।
ਠੀਕ ਹੈ।
ਇਹ ਆ ਗਿਆ ਜੀ ਤਿੱਖਾ।
ਓਕੇ।
ਉੱਤੇ ਤੁਸੀਂ ਘੋੜਾ ਵੀ ਲਵਾ ਸਕਦੇ ਹੋ, ਐਵੇਂ ਨੋਰਮਲ ਵੀ ਕਰਾ ਸਕਦੇ ਹੋ।
ਤੇ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹਨਾ। ਤਾਂ ਇਹਨਾਂ ਦਾ ਜਿਹੜਾ ਰੇਟ ਹੈ, WhatsApp number ਚੱਲ ਰਿਹਾ, ਤੁਸੀਂ ਮੈਸੇਜ ਕਰੋਗੇ ਤੁਹਾਨੂੰ ਕੱਲੀ ਕੱਲੀ ਆਈਟਮ ਦਾ ਰੇਟ ਪਤਾ ਲੱਗ ਜਾਊਗਾ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੀ ਇਹ ਲਗਜ਼ਰੀ ਆਈਟਮ ਹੈ ਤੇ ਬਹੁਤ ਘੈਂਟ ਚੀਜ਼ ਹੈ, ਤੁਸੀਂ ਕਿਤੇ ਵੀ ਇਹਨੂੰ ਲਿਜਾਓਗੇ, ਫੰਕਸ਼ਨ 'ਚ ਵੀ ਇਹਨੂੰ ਲਿਜਾ ਸਕਦੇ ਹੋ, ਬੜੀ ਘੈਂਟ ਗੱਲਬਾਤ ਹੈ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਰੇ, ਆਪਣਾ ਐਡਰੈਸ ਵਗੈਰਾ ਬੋਲ ਦਿਓ ਕਿੱਥੇ ਜੀ?
ਹਾਂਜੀ ਵੀਰੇ, ਆਪਣਾ ਐਡਰੈਸ ਹੈ ਜੀ ਸਿੱਖ ਦਸਤਾਰ ਸੈਂਟਰ, ਆਊਟਸਾਈਡ ਨਾਭਾ ਗੇਟ, ਨੇੜੇ ਨਾਨਕਿਆਣਾ ਚੌਂਕ, ਸੰਗਰੂਰ ਵਿਖੇ ਜੀ। ਆਪਣਾ ਨੰਬਰ ਹੈ ਜੀ 8528888558 ਜੀ।
ਤੇ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।